ਨੂੰ ਜਿਹੜਾ ਹੈਗਾ ਕੋਈ ਐਡਵਾਂਸ ਇਕਵਿਪਮੈਂਟ ਮੁਹੱਈਆ ਨਾ ਕਰਵਾਉਣਾ, ਕੋਈ ਪ੍ਰਬੰਧ ਨਾ ਕਰਨਾ, ਸ਼ਹੀਦ ਦਾ ਦਰਜਾ ਨਾ ਦੇਣਾ। ਦੇਖੋ, 5 ਮਿੰਟ ਲਈ ਸਾਥੀ ਗੱਲ ਕਰ ਰਹੇ ਨੇ।
ਮੇਰਾ ਨਾਮ Jassa pashouria, ਮੈਂ ਬਿਜਲੀ ਬੋਰਡ ਦੇ ਵਿੱਚ ਜੇਈ ਹਾਂ ਤੇ ਨਾਲ ਸਟੇਟ ਦਾ ਆਗੂ, IT employees ਦਾ ਜਨਰਲ ਸੈਕਟਰੀ ਜੀ ਔਰ ਜੁਆਇੰਟ ਫੋਰਮ ਤੇ ਏਕਤਾ ਮੰਚ ਦਾ ਮੈਂਬਰ ਹਾਂ।
ਸਾਥੀ ਜੀ, ਜਿੱਥੇ ਬੈਠੇ ਹੋ ਕਿਰਪਾ ਕਰਕੇ ਉੱਥੇ ਬਹਿ ਜਾਓ। ਮੀਡੀਆ ਦੇ ਨਾਲ ਸਾਥੀ ਆਪਣੀ ਗੱਲ ਆ ਜਿਹੜੀ ਉਹ ਰੱਖ ਰਹੇ ਨੇ।
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਸਾਥੀ ਕਮਲਜੀਤ ਸਿੰਘ, ਜਿਹੜਾ ਕੱਲ ਪਬਲਿਕ ਦੀ ਸੇਵਾ ਕਰਦਾ ਹੋਇਆ ਜੀ ਐਲਟੀ ਲਾਈਨ ਤੇ ਕਰੰਟ ਦਾ ਸ਼ਿਕਾਰ ਹੋਇਆ ਜੀ, ਉਹਦੇ ਕਰਕੇ ਸਾਨੂੰ ਇਹ ਜਿਹੜਾ ਬੜੇ ਦੁੱਖ ਨਾਲ ਕਹਿਣਾ ਪਿਆ ਕਿ ਉਸ ਪਰਿਵਾਰ ਦੀ ਮਦਦ ਦੇ ਲਈ ਅਸੀਂ ਇੱਥੇ ਸਵੇਰ ਦੇ ਪਹਿਲਾਂ ਸਬ ਡਿਵੀਜ਼ਨ ਦੇ ਵਿੱਚ ਉੱਥੇ ਧਰਨਾ ਲਾ ਕੇ ਬੈਠੇ ਸੀਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦੇ ਕੇ, ਜਿਵੇਂ ਕਿ ਫੌਜ ਦੇ ਜਵਾਨ ਨੂੰ, ਪੁਲਿਸ ਦੇ ਜਵਾਨ ਨੂੰ ਜਾਂ ਹੋਰ ਕਈ ਕੈਟਾਗਰੀਆਂ ਨੂੰ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦਾ ਮੁਆਵਜ਼ਾ ਸਰਕਾਰ ਦਿੰਦੀ ਹੈ ਔਰ ਉਹ ਪਰਿਵਾਰ ਨੂੰ ਮੁਆਵਜ਼ੇ ਦਾ ਚੈੱਕ ਦਿੱਤਾ ਜਾਵੇ ਤੇ ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਜਿੱਥੇ ਤੁਸੀਂ ਬੈਠੇ ਹੋ ਕਿਰਪਾ ਕਰਕੇ ਉੱਥੇ ਆਪਣੀ ਜਗ੍ਹਾ ਤੇ ਬੈਠੇ ਰਹੋ।
ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਹੁਣ ਤੱਕ ਸਿਰਫ SHO ਸਾਹਿਬ ਤੋਂ ਬਿਨਾਂ ਔਰ ਸਾਡੇ ਅਧਿਕਾਰੀ ਐਕਸੀਅਨ ਸਾਹਿਬ ਤੋਂ ਬਿਨਾਂ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ। ਔਰ ਫਿਰ ਵੀ ਇਸ ਤੋਂ ਇਲਾਵਾ ਫਿਰ ਜਥੇਬੰਦੀਆਂ ਦਾ ਸਾਨੂੰ ਕਸੂਰਵਾਰ ਠਹਿਰਾਇਆ ਜਾਂਦਾ ਕਿ ਸੜਕਾਂ ਤੇ ਬੈਠਦੇ ਹੋ। ਪਰ ਇੱਕ ਗੱਲ ਜ਼ਰੂਰ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ।
ਐਕਸੀਅਨ ਵੱਲੋਂ ਕੋਈ ਆਈ ਹੈ ਗੱਲਬਾਤ?
ਐਕਸੀਅਨ ਸਾਹਿਬ ਵੱਲੋਂ ਆਈ ਹੈ, ਜੋ ਕਹਿੰਦੇ ਮੈਂ ਕਰ ਸਕਦਾ ਸੀ ਉਹ ਮੈਂ ਕਰ ਰਿਹਾ ਤੇ ਮੈਂ ਜਿਹੜਾ ਉਹਦਾ ਚੈੱਕ ਵਗੈਰਾ ਨੇ ਉਹ ਕੱਟ ਦਿੰਦਾ, ਉਹ ਕੱਲ ਵੀ ਉਹਨਾਂ ਨੇ ਕਹਿਤਾ ਸੀ। ਪਰ ਉਸ ਤੋਂ ਬਿਨਾਂ ਸਾਡੇ ਲਈ ਹੋਰ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ। ਜੇ ਕੋਈ ਵੀ ਅਧਿਕਾਰੀ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਆਊਗਾ, ਅਸੀਂ ਗੱਲਬਾਤ ਤੋਂ ਨਹੀਂ ਭੱਜਦੇ।
ਤੁਹਾਡੀਆਂ ਮੇਨ ਮੰਗਾਂ ਕੀ ਨੇ ਜੀ?
ਸਾਡੀ ਪਹਿਲੀ ਮੰਗ ਮੇਨ ਇਹੋ ਹੀ ਹੈ, ਕਿਉਂਕਿ ਅਸੀਂ 29/1/24 ਨੂੰ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਹੈ ਉਹਨੂੰ PSEB joint forum ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਲੈਟਰ ਹੈੱਡ ਤੇ 40 ਮੰਗਾਂ ਦਾ ਇੱਕ ਮੰਗ ਪੱਤਰ ਦਿੱਤਾ ਸੀਗਾ। ਉਸ ਮੰਗ ਪੱਤਰ ਦੇ 25 ਨੰਬਰ ਸਾਡੀ ਮੰਗ ਦਰਜ ਹੈ, ਜਿਹਦੇ ਤੇ 4-5 ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਅਸੀਂ ਕਿਹਾ ਜੇ ਸਾਡਾ ਸਾਥੀ ਕੋਈ ਇਲੈਕਟ੍ਰਿਕ ਸ਼ਾਰਟ ਦੇ ਨਾਲ, ਕਰੰਟ ਲੱਗਣ ਨਾਲ ਉਸ ਦੀ ਮੌਤ ਹੁੰਦੀ ਹੈ ਤਾਂ ਉਹਨੂੰ ਸ਼ਹੀਦ ਦਾ ਕਰਾਰ ਦੇ ਕੇ ਉਹਦੇ ਨਾਲ ਉਹਨੂੰ 1 ਕਰੋੜ ਰੁਪਏ ਦਾ ਜਿਹੜਾ ਮੁਆਵਜ਼ੇ ਦਾ ਚੈੱਕ ਹੈ ਉਹ ਦਿੱਤਾ ਜਾਵੇ। ਔਰ ਇਸ ਗੱਲ ਤੇ ਜਿਹੜੀ ਮੈਨੇਜਮੈਂਟ ਹੈ ਉਹ ਹਾਮੀ ਜ਼ਰੂਰ ਭਰਦੀ ਹੈ ਕਿ ਵਾਕਈ ਇਹ ਗੱਲ ਗਲਤ ਹੈ, ਇਹ ਹੋਣੀ ਚਾਹੀਦੀ ਹੈ ਭਰਪਾਈ, ਪਰ ਅੱਜ ਤੱਕ ਸਾਨੂੰ ਰੁਪਈਆ ਦਿੱਤਾ ਨਹੀਂ। ਅਫਸੋਸ ਨਾਲ ਕਹਿਣਾ ਪੈ ਰਿਹਾ ਹੈ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਵੇਖਦੇ ਹੋ ਰੋਜ਼, ਤੁਸੀਂ ਕਵਰੇਜ ਕਰਦੇ ਹੋ, ਆਪਣੀ ਜ਼ਮੀਰ ਤੇ ਹੱਥ ਧਰ ਕੇ ਆਪਾਂ ਵੇਖੀਏ, ਜਦੋਂ ਸਾਡਾ ਸਾਥੀ ਖੰਭੇ ਤੇ ਮੱਚਦਾ ਹੁੰਦਾ ਲੱਟ ਲੱਟ, ਮੈਨੂੰ ਨਹੀਂ ਲੱਗਦਾ ਇਸ ਤੋਂ ਦਰਦਨਾਕ ਮੌਤ ਹੋਊਗੀ। ਉਹਦਾ ਪਰਿਵਾਰ, ਉਹਦੇ ਬੱਚੇ ਕਿਵੇਂ ਵੇਖਦੇ ਨੇ ਉਹਨੂੰ? ਤੇ ਮੈਨੂੰ ਲੱਗਦਾ ਕੋਈ ਇਨਸਾਨ ਇਹੋ ਜਿਹਾ ਨਹੀਂ ਜਿਹਦੀ ਅੱਖ 'ਚ ਹੰਝੂ ਨਾ ਆਵੇ।
ਨੇ ਤਾਂ ਮੰਗਾਂ ਮੰਨਣ ਦੀ ਗੱਲ ਕੀ, ਉਹ 'ਚ ਉਹ ਮੁਆਵਜ਼ੇ ਵਾਲੀ ਗੱਲ ਹੈ ਜਾਂ ਤੁਸੀਂ ਹੋਰ ਵੱਧ ਮੰਗ ਰਹੇ ਹੋ?
ਨਹੀਂ, ਉਹ ਤਾਂ ਜਿਹੜੇ ਐਕਸੀਅਨ ਸਾਹਿਬ ਗੱਲ ਕਰਦੇ ਆ, ਉਹ ਆਲਰੇਡੀ ਪਹਿਲਾਂ ਹੀ ਹੋਏ ਹੋਏ ਆ, ਉਹਦੇ 'ਚ ਕੋਈ ਵਾਧਾ ਨਹੀਂ ਹੋਇਆ, ਉਹ ਸਾਨੂੰ ਮਿਲਦਾ ਹੈ। ਉਹ ਸਾਡੀਆਂ ਜਥੇਬੰਦੀਆਂ ਨੇ ਪਹਿਲਾਂ ਮਤਲਬ ਮੰਗਾਂ ਮਨਾਈਆਂ ਹੋਈਆਂ ਨੇ। ਉਹ ਤਾਂ ਅਸੀਂ ਜਿਹੜੀ ਚਾਹੁੰਦੇ ਆ 1 ਕਰੋੜ ਦਾ ਚੈੱਕ ਤੇ ਸਾਥੀ ਨੂੰ ਸ਼ਹੀਦ ਦਾ ਦਰਜਾ, ਇਸ ਤੋਂ ਘੱਟ ਸਾਡਾ ਕੋਈ ਸਮਝੌਤਾ ਨਹੀਂ।
ਜਿਹੜੇ ਕੱਲ ਜਦੋਂ ਜਨਰੇਟਰ ਦੀ ਲਾਈਟ ਆਈ ਹੈ, ਕੀ ਉਹ ਪਰਿਵਾਰ ਤੇ ਕਾਰਵਾਈ ਕਰਨ ਦੀ ਮੰਗ ਕਰ ਰਹੇ?
ਅਸੀਂ ਕੱਲ੍ਹ ਹੀ ਕਿਹਾ ਸੀਗਾ, ਸਾਡੇ ਸਾਰੇ ਐਕਸੀਅਨ ਸਾਹਿਬ ਵੀ ਉੱਥੇ ਸੀਗੇ ਸਰਕਲ ਦੇ, ਸਾਡੀ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਵੀ ਉੱਥੇ, ਸਟੇਟ ਦੀ ਪੂਰੀ ਲੀਡਰਸ਼ਿਪ ਖੜੀ ਸੀ।
ਹਾਂਜੀ,
ਅਸੀਂ ਕੱਲ੍ਹ ਹੀ ਕਿਹਾ ਸੀ ਉਹਨਾਂ ਨੂੰ ਵੀ ਜਿਹਦੀ ਅਣਗਹਿਲੀ ਦੇ ਨਾਲ ਜਿਸ ਘਰ ਨੇ ਜਨਰੇਟਰ ਚਲਾਤਾ, ਅਸੀਂ ਤਪਦੀ ਧੁੱਪ ਦੇ ਵਿੱਚ ਉਸ ਗਰਮ ਪੋਲ ਤੇ ਸਾਡਾ ਮੁੰਡਾ ਉੱਪਰ ਕੰਮ ਕਰ ਰਿਹਾ, ਉਹਨਾਂ ਨੂੰ ਘਰ ਵਿੱਚ ਬੈਠਿਆਂ ਨੂੰ ਗਰਮੀ ਲੱਗ ਰਹੀ ਸੀ ਤੇ ਉਹਨਾਂ ਨੇ ਜਨਰੇਟਰ ਦਾ ਹੈਂਡਲ ਮਾਰਦਾ, ਕਿੱਟ ਕੈਟ ਤੇ ਚੇਂਜ ਓਵਰ ਤੱਕ ਨਹੀਂ ਬੰਦ ਕੀਤਾ ਉਹਨਾਂ ਨੇ, ਤੇ ਸਾਡੇ ਸਾਥੀ ਨੂੰ ਅਰਥ ਲਾਉਂਦੇ ਹੋਏ ਕਰੰਟ ਲੱਗ ਗਿਆ ਸਾਰਾ ਕੰਮ ਕਰਨ ਤੋਂ ਬਾਅਦ।
ਬਾਈਟ ਕਰ ਰਿਹਾ, ਬਾਅਦ ਚ ਕਰਦਾ।
ਤੇ ਕਾਰਵਾਈ ਹੋਵੇ ਕਿਉਂ ਨਾ, ਪਰਚਾ ਹੋਣਾ ਚਾਹੀਦਾ, ਮਰਡਰ ਦਾ ਪਰਚਾ ਹੋਣਾ ਚਾਹੀਦਾ।
ਦਵਿੰਦਰ ਜੀ, ਦਵਿੰਦਰ ਜੀ, ਸੇਫਟੀ ਕਿੱਟਾਂ ਨਹੀਂ ਮਿਲ ਰਹੀਆਂ ਹਰ ਜਗ੍ਹਾ। ਅਸੀਂ ਦੇਖਿਆ, ਮੈਂ ਖੁਦ ਕਵਰੇਜ ਕੀਤੀ ਹੈ ਵੀ ਬਿਨਾਂ ਕਿਸੇ ਸੇਫਟੀ ਉਪਕਰਨ ਦੇ ਜਿਹੜੇ ਆਪਣੇ ਮੁਲਾਜ਼ਮ ਨੂੰ
ਬਿਲਕੁਲ ਜੀ, ਇਹ ਅਸੀਂ ਜਿਹੜੀ ਪਿਛਲੀ 5 ਤਰੀਕ ਨੂੰ ਮੀਟਿੰਗ ਹੋਈ ਆ ਮੈਨੇਜਮੈਂਟ ਨਾਲ, ਅਸੀਂ ਸੀਐਮਡੀ ਸਾਹਿਬ ਨੂੰ ਇਹ ਸਵਾਲ ਕੀਤਾ ਸੀਗਾ ਤੇ ਉਹਨਾਂ ਨੇ, ਹੰਸਰਾਜ ਸਾਹਿਬ ਨੇ ਕਿਹਾ ਕਿ ਮੈਂ ਸੇਫਟੀ ਕਿੱਟਾਂ ਨੇ ਜਿਹੜੀਆਂ ਮੁਹੱਈਆ ਕਰਵਾ ਰਿਹਾ, ਤੇ ਅਗਲੇ ਦਿਨ ਹੀ ਸਾਡੇ ਜਨਰਲ ਸੈਕਟਰੀ ਸਾਹਿਬ ਨੂੰ ਸਵੇਰੇ ਮੈਸੇਜ ਪਾਤਾ ਸੀ ਉਹਨਾਂ ਨੇ, ਤੁਹਾਡੇ ਸਟੋਰਾਂ ਦੇ ਵਿੱਚ ਸੇਫਟੀ ਕਿੱਟਾਂ ਪਹੁੰਚ ਚੁੱਕੀਆਂ ਨੇ।
ਜੀ ਸੁਣਾ ਸਾਹਿਬ
ਪਰੰਤੂ ਮੈਂ ਇਹਦੇ ਨਾਲ ਇੱਕ ਵੱਡੀ ਗੱਲ ਹੋਰ ਕਹਿਣਾ, ਸੇਫਟੀ ਕਿੱਟ ਕੀ ਕਰੂਗੀ? ਸੇਫਟੀ ਕਿੱਟ ਪਾਉਣ ਵਾਸਤੇ ਮੁਲਾਜ਼ਮ ਹੈ ਨਹੀਂ ਸਾਡੇ ਕੋਲ। ਸਾਡੇ ਕੋਲ 70% ਸੀਟਾਂ ਖਾਲੀ ਨੇ ਏਲਮ ਲਾਈਨਮੈਨ ਦੀਆਂ। ਜਿੱਥੇ 10 ਬੰਦਿਆਂ ਦਾ ਕੰਮ ਕਰਨਾ ਹੈ, ਉੱਥੇ 3 ਬੰਦੇ ਕਰ ਰਹੇ ਹੈ। ਸੇਫਟੀ ਕਿੱਟ ਕਿਹਦੇ ਪਵਾ ਦਈਏ? ਆਮ ਪਬਲਿਕ ਦੇ ਲੋਕਾਂ ਦੇ ਪਵਾ ਦਈਏ? ਅਸੀਂ ਧੰਨਵਾਦ ਕਰਦੇ ਹਾਂ ਪਬਲਿਕ ਦਾ, ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨਾਂ ਦੇ, ਉਹਨਾਂ ਦੇ ਵਰਕਰਾਂ ਦਾ, ਕਿ ਉਹਨਾਂ ਦੇ ਸਾਥ ਨਾਲ ਅਸੀਂ ਬਿਜਲੀ ਸਪਲਾਈ ਚਲਾ ਰਹੇ ਹਾਂ। ਅਦਰਵਾਈਜ਼ ਬਿਜਲੀ ਬੋਰਡ ਦਾ ਕਰਮਚਾਰੀ ਸਪਲਾਈ ਚਲਾਉਣ ਤੋਂ ਬਿਲਕੁਲ ਇਸ ਟਾਈਮ ਅਸਮਰਥ ਹੈ, ਨਹੀਂ ਚੱਲ ਸਕਦਾ।
ਇੱਕ ਗੱਲ ਸਾਹਮਣੇ ਆਈ ਵੀ ਕੱਲ ਜੇਈ ਸਾਹਿਬ ਨੇ ਉੱਥੇ ਪਰਮਿਟ ਵਗੈਰਾ ਨਹੀਂ ਲਿੱਤਾ ਹੋਇਆ ਸੀ, ਜਦੋਂ ਮੌਕੇ ਤੇ ਮੁਲਾਜ਼ਮ ਕੰਮ ਕਰਦੇ ਨੇ, ਜੇਈ ਵੀ ਮੌਕੇ ਤੇ ਨਹੀਂ ਆਉਣਾ, ਇਹ ਵੀ ਇੱਕ ਮੁਲਾਜ਼ਮਾਂ ਦਾ ਤੁਹਾਡੇ ਤੇ ਬੜੇ ਜਿਹੜੇ ਉਹਨਾਂ ਦੇ ਆਫੀਸਰ ਸੀ ਸਾਹਿਬਾਨ ਦੀ ਗਲਤੀ ਮੰਨਦੇ ਹੋ ਜੀ?
ਨਹੀਂ ਜੀ ਨਹੀਂ, ਮੈਂ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ ਮੀਡੀਆ ਨਾਲ, ਕਿਉਂਕਿ ਹਰ ਗੱਲ ਦੀ ਜਾਣਕਾਰੀ ਉਸੇ ਫੀਲਡ ਦੇ ਜਿਹੜੇ ਮਤਲਬ ਆਫੀਸਰ ਨੇ ਜਾਂ ਉਹਦੇ 'ਚ ਟੈਕਨੀਕਲ ਕੰਮ ਨੇ ਉਹਨਾਂ ਨੂੰ ਹੁੰਦੀ ਆ। ਜਦੋਂ ਅਸੀਂ ਐਚਟੀ ਲਾਈਨ ਤੇ ਕੰਮ ਕਰਦੇ ਹਾਂ ਤਾਂ ਬਕਾਇਦਾ ਜੇਈ ਸਾਹਿਬ ਪਰਮਿਟ ਵੀ ਲੈਂਦੇ ਆ ਤੇ ਸਾਰਾ ਕੁਝ ਹੁੰਦਾ ਹੈ। ਪਰ ਇਸ ਤੇ ਅਸੀਂ ਨੇ ਸਾਡੇ ਜੇਈ ਸਾਹਿਬ ਨੇ ਟ੍ਰਿਪਿੰਗ ਲੈ ਕੇ ਉਸ ਪਿੰਡ ਦੀ ਜੀਓ ਸੁੱਚ ਕੱਟੀ ਹੈ 11 kV, ਉਸ ਤੋਂ ਬਾਅਦ ਉਸ ਟਰਾਂਸਫਾਰਮਰ ਦੀ ਜੀਓ ਸੁੱਚ ਕੱਟੀ ਹੈ, ਫਿਰ ਵੀ ਐਚਟੀ ਤੇ ਐਲਟੀ ਲਾਈਨ ਦੋਨੇ ਅਰਥ ਕੀਤੀਆਂ ਨੇ। 1% ਨੈਗਲੀਜੈਂਸੀ ਨਹੀਂ ਸਾਡੇ ਕਿਸੇ ਅਧਿਕਾਰੀ ਜਾਂ ਕਰਮਚਾਰੀ ਦੀ। ਇਹ ਬਿਲਕੁਲ ਨਿਰਾਦਰ ਝੂਠ ਬੋਲਦਾ ਜੇ ਕੋਈ ਬੰਦਾ ਕਹਿੰਦਾ ਹੈ। ਅਸੀਂ ਉਹਦੀ ਗੱਲ ਮੁੱਢੋਂ ਕੰਡਮ ਕਰਾਰ ਦਿੰਦੇ ਆ। ਇਹ ਜਿਹੜਾ ਹਾਦਸਾ ਹੋਇਆ ਜਨਰੇਟਰ ਦੇ ਕਰੰਟ ਨਾਲ ਹੋਇਆ, ਅਸੀਂ ਉਹਦੀ ਭਰਪਾਈ ਕਰਾ ਕੇ ਹਟਾਂਗੇ।
ਪਰਚਾ ਕਰਵਾਉਂ?
ਬਿਲਕੁਲ ਜੀ, ਪਰਚਾ ਉਹਨਾਂ ਨੇ ਦਰਜ ਕੀਤਾ। ਮੇਰੀ ਹੁਣੀ ਹੁਣੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ। ਕੱਲ ਵੀ ਮੈਂ ਕਿਹਾ ਸੀ ਉਹਨਾਂ ਨੂੰ ਵੀ ਧਾਰਾ 304 ਲਾਉਣੀ ਹੈ, ਜਿਹੜੀ ਹੁਣ ਅਮੈਂਡਮੈਂਟ ਹੋ ਕੇ ਆਈ ਹੈ ਉਹ ਲਾਇਓ, ਅਸੀਂ 304 ਏ ਨਹੀਂ ਲਵਾਉਣੀ। ਪਰ ਐਸਐਚਓ ਸਾਹਿਬ ਨੇ ਕਿਹਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੇਰੇ ਨਾਲ ਵਾਅਦਾ ਕਰਕੇ ਗਿਆ ਕਿ ਉਹ ਕਹਿੰਦੇ ਵੀ ਅਸੀਂ ਉਹੀ ਲਾਉਣ ਲੱਗੇ ਆ, ਹੁਣ ਥੋੜੇ ਦੇਰ ਬਾਅਦ ਤੁਹਾਨੂੰ ਉਹਦੀ ਅਸੀਂ ਕਾਪੀ ਭੇਜ ਦਿਆਂਗੇ।
ਠੀਕ, thank you. Rajiv ਇੱਧਰ ਚੱਲ ਚੱਲ,
1 to 1 ਕਰ ਲਈਏ ਸਰ।
ਠੀਕ ਹੈ।
ਉਹ ਮਾਈਕ ਲਾ।
ਹਾਂਜੀ, ਰੋਜ਼।
ਰੋਲ ਜੀ। ਮੇਰਾ ਨਾਮ ਹਰਜੀਤ ਸਿੰਘ ਭਾਰਤ ਕਿਸਾਨ ਏਕਤਾ ਨਾਮ ਭਰਮਾ। ਕਿਸ ਤਰ੍ਹਾਂ ਸਹਿਯੋਗ ਦੇ ਰਹੇ ਹੋ ਜਦੋਂ ਜਾਂਦਾ ਐਕਸੀਡੈਂਟ? ਦੇਖੋ, ਇਹ ਜਿਹੜੀ ਅਣਸੁਖਾਵੀਂ ਘਟਨਾ ਹੋਈ ਹੈ, ਬਹੁਤ ਮਾੜੀ ਘਟਨਾ ਹੋਈ ਹੈ। ਨੌਜਵਾਨ ਮੁੰਡਾ ਸਮਰਜੀਤ ਸਿੰਘ ਕੱਲ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ।